ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਸਸਪੈਂਸ਼ਨ ਨੂੰ ਲੈ ਕੇ ਹੋਰ ਅੱਗੇ ਜਦੋਂ ਮਿਆਦ ਵੱਧਦੀ ਹੈ, SGPC ਦੀ ਅੰਤਰਿਮ ਕਮੇਟੀ ਦੀ ਬੀਤੇ ਦਿਨ ਹੋਈ ਮੀਟਿੰਗ ਦੇ ਵਿੱਚ ਦੋ ਤਿੰਨ ਅਹਿਮ ਫੈਸਲੇ ਹੋਏ, ਜਿਨ੍ਹਾਂ ਵਿੱਚੋਂ ਇੱਕ ਗਿਆਨੀ ਹਰਪ੍ਰੀਤ ਸਿੰਘ ਬਾਰੇ ਵੀ ਫੈਸਲਾ ਸੀ, ਕਿਉਂਕਿ ਤਿੰਨ ਮੈਂਬਰੀ ਜਿਹੜੀ ਕਮੇਟੀ ਬਣਾਈ ਗਈ ਹੈ ਜਿਨ੍ਹਾਂ ਨੇ ਜਾਂਚ ਪੜਤਾਲ ਕਰਨੀ ਹੈ, ਉਸ ਕਮੇਟੀ ਤੇ ਬੇਸ਼ੱਕ ਦੀ ਸਵਾਲ ਵੱਡੇ ਉੱਠੇ ਹੋਣ ਕਿ ਰਘੁਜੀਤ ਸਿੰਘ ਵਿਰਕ ਜਿਹੜੇ ਸੀਨੀਅਰ ਮੀਤ ਪ੍ਰਧਾਨ ਨੇ SGPC ਦੀ ਅੰਤਰਿਮ ਕਮੇਟੀ ਦੇ ਵਿੱਚ, ਤੇ ਉਹਨਾਂ ਦੇ ਨਾਲ ਦੋ ਹੋਰ ਮੈਂਬਰਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਪੜਤਾਲ ਕਰਨ ਦੀ, ਔਰ ਰਘੁਜੀਤ ਸਿੰਘ ਵਿਰਕ ਨੂੰ ਪਹਿਲਾਂ ਹੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜਦੋਂ ਬਤੌਰ ਕਾਰਜਕਾਰੀ ਜਥੇਦਾਰ ਸਨ ਅਕਾਲ ਤਖਤ ਸਾਹਿਬ ਦੇ, ਤਾਂ ਦੋਸ਼ੀ ਕਰਾਰ ਦੇ ਚੁੱਕੇ ਨੇ ਤੇ 1 ਸਾਲ ਦੇ ਲਈ ਉਹਨਾਂ ਨੂੰ ਕਿਸੇ ਵੀ ਅਹੁਦੇ ਉੱਤੇ ਰਹਿਣ ਦਾ ਕੋਈ ਹੱਕ ਨਹੀਂ, ਇਸ ਤਰ੍ਹਾਂ ਦੀ ਸਜ਼ਾ ਵੀ ਸੁਣਾ ਚੁੱਕੇ ਨੇ, ਜਿਸ ਦੇ ਕਰਕੇ ਇਹ ਆਪਣੇ ਆਪ ਦੇ ਵਿੱਚ ਆਪਾ ਵਿਰੋਧੀ ਗੱਲ ਹੋ ਜਾਂਦੀ ਹੈ ਜਾਂ ਫਿਰ ਇਹ ਗੱਲ ਨਿਆਂ ਦੀ ਰੇਖਾ ਦੇ ਉੱਤੇ ਪੂਰੀ ਜਿਹੜੀ ਆ ਫੱਬਦੀ ਨਹੀਂ, ਜੱਚਦੀ ਨਹੀਂ, ਜਿਸ ਦੇ ਕਰਕੇ ਬਹੁਤ ਸਾਰੇ ਵਿਦਵਾਨਾਂ ਨੇ, ਸਿੱਖ ਬੁੱਧੀਜੀਵਕਾਂ ਨੇ ਔਰ ਚਿੰਤਕਾਂ ਨੇ ਇਸ ਦੇ ਉੱਤੇ ਸਵਾਲ ਚੁੱਕੇ। ਹੁਣ ਗੱਲ ਕਰਦੇ ਹਾਂ ਕਿ ਗਿਆਨੀ ਹਰਪ੍ਰੀਤ ਸਿੰਘ ਹੁਣ ਕਿਹੜੇ ਮੋੜ ਤੇ ਖੜੇ ਨੇ। ਉਹਨਾਂ ਨੇ ਜਿਹੜਾ ਸਪਸ਼ਟ ਤੇ ਸਿੱਧੇ ਸ਼ਬਦਾਂ ਵਿੱਚ ਜਵਾਬ ਦਿੱਤਾ ਹੈ, ਉਸ ਦੇ ਬਾਰੇ ਚਰਚਾ ਆਮ ਹੋਣ ਲੱਗੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਦਿੱਤੇ ਗਏ ਜਵਾਬ ਦੇ ਮਾਇਨੇ ਕੀ ਨੇ। ਇਸ ਤੋਂ ਪਹਿਲਾਂ ਵੀ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਜਦੋਂ ਕਮੇਟੀ ਬਣਾਉਣ ਦਾ ਫੈਸਲਾ ਕੀਤਾ ਗਿਆ ਤੇ ਗਿਆਨੀ ਹਰਪ੍ਰੀਤ ਸਿੰਘ ਨੇ ਸਾਫ਼ ਸ਼ਬਦਾਂ ਵਿੱਚ ਇਹ ਕਹਿ ਦਿੱਤਾ ਸੀ ਕਿ ਉਹਨਾਂ ਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਇਸ ਤਰ੍ਹਾਂ ਹੋਵੇਗਾ ਤੇ ਪਹਿਲਾਂ ਤੋਂ ਹੀ ਤੈਅ ਕੀਤਾ ਗਿਆ ਫੈਸਲਾ ਹੈ ਔਰ ਮੈਨੂੰ ਇਸ ਦੀ ਪਰਵਾਹ ਨਹੀਂ ਹੈ। ਔਰ ਇਸੇ ਤਰ੍ਹਾਂ ਦੇ ਸ਼ਬਦਾਂ ਨੂੰ ਮੁੜ ਦੁਹਰਾਉਂਦਿਆਂ ਹੋਇਆਂ ਗਿਆਨੀ ਹਰਪ੍ਰੀਤ ਸਿੰਘ ਬੋਲੇ ਨੇ ਕਿ ਉਹਨਾਂ ਨੂੰ ਪਰਵਾਹ ਨਹੀਂ ਹੈ ਔਰ ਉਹ ਤੋਂ ਪਹਿਲਾਂ ਹੀ ਮੰਨ ਕੇ ਬੈਠੇ ਨੇ, ਕਿਉਂਕਿ ਇੱਥੇ ਇਹ ਵੀ ਦੱਸਣਾ ਬਣਦਾ ਕਿ ਉਹਨਾਂ ਨੇ ਜਿਹੜੀਆਂ ਸਹੂਲਤਾਂ ਮਿਲਦੀਆਂ ਨੇ ਬਤੌਰ ਜਥੇਦਾਰ, ਉਹ ਪਹਿਲਾਂ ਹੀ ਛੱਡ ਦਿੱਤੀਆਂ ਸਨ, ਚਾਹੇ ਉਹ ਰਿਹਾਇਸ਼ ਦੀ ਹੋਵੇ ਜਾਂ ਫਿਰ ਕਿਸੇ ਵੀ ਤਰ੍ਹਾਂ ਦੀ ਮਸ਼ੀਨਰੀ ਦੀ ਵਰਤੋਂ ਹੋਵੇ, ਉਹ ਛੱਡ ਚੁੱਕੇ ਨੇ। ਪਹਿਲਾਂ ਉਹਨਾਂ ਨੂੰ 15 ਦਿਨਾਂ ਦੇ ਲਈ ਜਿਹੜਾ ਸਸਪੈਂਡ ਕੀਤਾ ਗਿਆ ਤੇ ਕਿਹਾ ਗਿਆ 15 ਦਿਨਾਂ ਦੇ ਅੰਦਰ ਅੰਦਰ ਤਿੰਨ ਮੈਂਬਰੀ ਕਮੇਟੀ ਫੈਸਲਾ ਕਰੇਗੀ, ਤਾਂ ਉਹਨਾਂ 15 ਦਿਨ ਪੂਰੇ ਹੋਣ ਦੀ ਉਡੀਕ ਕੀਤੀ ਜਾ ਰਹੀ ਸੀ ਕਿ ਕੀ ਵਾਕਈ ਕੋਈ ਵੱਡਾ ਫੈਸਲਾ ਹੋ ਸਕਦਾ ਹੈ। ਬੇਸ਼ੱਕ ਉਸ ਕਮੇਟੀ ਨੂੰ ਲੈ ਕੇ ਹੁਣ 1 ਮਹੀਨੇ ਦੀ ਮਿਆਦ ਹੋਰ ਵਧਾਈ ਗਈ ਹੈ ਤੇ ਉਸ ਦੇ ਪਿਛਲਾ ਕਾਰਨ ਜਿਹੜਾ ਦੱਸਿਆ ਗਿਆ SGPC ਦੇ ਨੁਮਾਇੰਦਿਆਂ ਵੱਲੋਂ, ਉਹ ਇਹ ਕਿ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀਆਂ ਚੋਣਾਂ ਵਿੱਚ ਆਉਣ ਦੇ ਕਰਕੇ ਇਸ ਮਿਆਦ ਨੂੰ ਵਧਾਇਆ ਗਿਆ। ਹਾਲਾਂਕਿ ਗਿਆਨੀ ਹਰਪ੍ਰੀਤ ਸਿੰਘ ਇਸ ਨੂੰ ਕਿਵੇਂ ਲੈ ਰਹੇ ਨੇ ਔਰ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਦੇ ਸਮਰਥਕ ਨੇ ਉਹਨਾਂ ਦੀਆਂ ਟਿੱਪਣੀਆਂ ਕੀ ਆਈਆਂ ਨੇ, ਉਹ ਵੀ ਚਰਚਾ ਦਾ ਵਿਸ਼ਾ ਬਣ ਗਈਆਂ ਨੇ। ਹੁਣ ਸਾਫ਼ ਤੇ ਸਪਸ਼ਟ ਸ਼ਬਦ ਕੀ ਨੇ ਗਿਆਨੀ ਹਰਪ੍ਰੀਤ ਸਿੰਘ ਦੇ, ਉਹ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਤੇ ਪਿਛਲੇ ਦਿਨਾਂ 'ਚ ਲੱਗੇ ਕਥਿਤ ਦੋਸ਼ਾਂ ਤੋਂ ਬਾਅਦ ਜਿੱਥੇ ਸ਼੍ਰੋਮਣੀ ਕਮੇਟੀ ਨੇ ਉਹਨਾਂ ਦੀਆਂ ਜਥੇਦਾਰ ਵਜੋਂ ਸੇਵਾਵਾਂ 15 ਦਿਨਾਂ ਲਈ ਬਰਖਾਸਤ ਕੀਤੀਆਂ, ਉੱਥੇ ਜਾਂਚ ਲਈ ਸ਼੍ਰੋਮਣੀ ਕਮੇਟੀ ਵੱਲੋਂ ਬਣਾਈ ਗਈ ਤਿੰਨ ਮੈਂਬਰੀ ਪੜਤਾਲੀਆ ਕਮੇਟੀ ਨੂੰ ਅੰਤਰਿਮ ਕਮੇਟੀ ਦੀ ਇਕੱਤਰਤਾ ਮਗਰੋਂ 1 ਮਹੀਨੇ ਦਾ ਹੋਰ ਸਮਾਂ ਦੇਣ ਤੇ ਗਿਆਨੀ ਹਰਪ੍ਰੀਤ ਸਿੰਘ ਨੇ ਇੱਕ ਬਿਆਨ ਜਿਹੜਾ ਜਾਰੀ ਕੀਤਾ, ਜਿਸ ਦੇ ਵਿੱਚ ਤਿੱਖੀ ਪ੍ਰਤੀਕਿਰਿਆ ਦਿੰਦੇ ਕਿਹਾ ਕਿ ਮੇਰੇ ਖਿਲਾਫ ਜਿਹੜੀ ਅਣਅਧਿਕਾਰਤ ਪੜਤਾਲੀਆ ਕਮੇਟੀ ਬਣਾਈ ਸੀ ਉਸ ਦਾ 1 ਮਹੀਨੇ ਦਾ ਸਮਾਂ ਨਹੀਂ ਵਧਾਇਆ ਗਿਆ, ਬਲਕਿ ਮੇਰਾ 1 ਮਹੀਨੇ ਦਾ ਸਮਾਂ ਵਧਾਇਆ ਗਿਆ ਕਿ ਤੈਨੂੰ ਇਸੇ ਤਰ੍ਹਾਂ ਲਟਕਾ ਕੇ ਰੱਖਾਂਗੇ, ਨਾ ਜਿਉਂਦਿਆਂ ਤੇ ਚਿੱਤ ਨਾ ਮਰਦਿਆਂ 'ਚ ਛੱਡਾਂਗੇ। ਇਹ ਗਿਆਨੀ ਹਰਪ੍ਰੀਤ ਸਿੰਘ ਦੇ ਆਪਣੇ ਸ਼ਬਦ ਨੇ। ਉਹਨਾਂ ਅੱਗੇ ਕਿਹਾ ਕਿ ਮੇਰੇ ਖਿਲਾਫ ਜੋ ਦੋਸ਼ ਲਾਏ ਗਏ ਨੇ ਉਸ ਦੇ ਅਧੀਨ ਮੇਰੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਜਾਣ, ਪਰ ਮੈਂ ਘਬਰਾਉਣ ਵਾਲਿਆਂ ਚੋਂ ਨਹੀਂ, ਮੈਂ ਅਡੋਲ ਸੀ ਤੇ ਅਡੋਲ ਰਹਾਂਗਾ। ਗਿਆਨੀ ਹਰਪ੍ਰੀਤ ਸਿੰਘ ਨੇ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਨੂੰ ਇਸ ਮੌਕੇ ਅਪੀਲ ਕੀਤੀ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਅਤੇ ਪੰਥ ਦੀ ਨੁਮਾਇੰਦਾ ਜਥੇਬੰਦੀ ਹੈ, ਜੇਕਰ ਇਹ ਬਚਦੀ ਹੈ ਤਾਂ ਇਸ ਨੂੰ ਜ਼ਰੂਰ ਬਚਾਉਣਾ ਚਾਹੀਦਾ ਹੈ। ਉਹਨਾਂ ਨੇ ਬਿਨਾਂ ਕਿਸੇ ਦਾ ਨਾਮ ਲਏ ਕਿਹਾ ਕਿ ਵਿਅਕਤੀ ਕਦੇ ਪਾਰਟੀਆਂ ਨਹੀਂ ਹੁੰਦੀਆਂ, ਵਿਅਕਤੀ ਆਉਂਦੇ ਜਾਂਦੇ ਰਹਿੰਦੇ ਨੇ, ਬੰਦੇ ਚਲੇ ਜਾਣਗੇ ਪਰ ਅਕਾਲੀ ਦਲ ਹਮੇਸ਼ਾ ਰਹੇਗਾ। ਔਰ ਇਸੇ ਤਰ੍ਹਾਂ ਦੇ ਸ਼ਬਦ ਹੀ 2 ਦਸੰਬਰ 2024 ਨੂੰ ਜਦੋਂ ਜਥੇਦਾਰ ਸਾਹਿਬਾਨ ਇਕੱਠੇ ਹੋਏ ਸਨ ਤਾਂ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੇ SGPC ਦੀ 2015 ਵਾਲੀ ਅੰਤਰਿਮ ਕਮੇਟੀ ਦੀ ਜਿਹੜੀ ਮੈਂਬਰ ਉਹ ਸਾਹਮਣੇ ਖੜੇ ਸਨ ਤੇ ਉਦੋਂ ਵੀ ਗਿਆਨੀ ਹਰਪ੍ਰੀਤ ਸਿੰਘ ਦੇ ਇਹੀ ਸ਼ਬਦ ਸਨ ਕਿ ਇੱਕ ਅਕਾਲ ਤਖਤ ਸਾਹਿਬ ਕਿੰਨੇ ਹੀ ਸ਼੍ਰੋਮਣੀ ਅਕਾਲੀ ਦਲ ਪੈਦਾ ਕਰ ਸਕਦਾ ਹੈ, ਪਰ ਜਿੰਨੇ ਮਰਜ਼ੀ ਅਣਗਿਣਤ ਸ਼੍ਰੋਮਣੀ ਅਕਾਲੀ ਦਲ ਇਕੱਠੇ ਹੋ ਜਾਣ ਜਾਂ ਵੱਖੋ ਵੱਖਰੀਆਂ ਜਥੇਬੰਦੀਆਂ ਇਕੱਠੀਆਂ ਹੋ ਜਾਣ, ਉਹ ਅਕਾਲ ਤਖਤ ਨਹੀਂ ਪੈਦਾ ਕਰ ਸਕਦੇ ਜਾਂ ਨਹੀਂ ਬਣਾ ਸਕਦੇ ਜਾਂ ਉਸ ਨੂੰ ਨਹੀਂ ਚਲਾ ਸਕਦੇ। ਇਸ ਤਰ੍ਹਾਂ ਦੇ ਕੁਝ ਸ਼ਬਦ ਹੁਣ ਮੁੜ ਦੁਹਰਾਉਂਦਿਆਂ ਹੋਇਆਂ ਗਿਆਨੀ ਹਰਪ੍ਰੀਤ ਸਿੰਘ ਨੇ ਪੰਥ ਦਾ, ਸ਼੍ਰੋਮਣੀ ਅਕਾਲੀ ਦਲ ਦੇ ਜਿਉਂਦੇ ਰਹਿਣ ਦਾ, ਮਜ਼ਬੂਤ ਰਹਿਣ ਦਾ ਵਾਸਤਾ ਪਾਇਆ। ਇਸ ਲਈ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਲਈ ਅੱਗੇ ਆਉਣ ਦੀ ਅਪੀਲ ਕੀਤੀ ਹੈ ਤੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਅਕਾਲੀ ਦਲ ਉਸ ਸੂਰਤ 'ਚ ਬਚੇਗਾ ਜੇ ਸਾਡੀਆਂ ਪਰੰਪਰਾਵਾਂ ਬਚੀਆਂ ਰਹਿਣਗੀਆਂ ਤੇ ਸਾਡੀਆਂ ਮਰਿਆਦਾਵਾਂ ਬਚਣਗੀਆਂ। ਜੇਕਰ ਸਾਡੀਆਂ ਪਰੰਪਰਾਵਾਂ ਦਾ ਘਾਣ ਨਹੀਂ ਹੋਣਾ ਚਾਹੀਦਾ। ਉਹਨਾਂ ਨੇ ਉਕਤ ਵੀਡੀਓ ਬਿਆਨ ਵਿੱਚ ਇਹ ਵੀ ਆਖਿਆ ਕਿ ਸਮੁੱਚੇ ਸਿੱਖ ਪੰਥ ਨੂੰ ਵੀ ਸੰਬੋਧਨ ਹੁੰਦਿਆਂ ਕਿਹਾ ਕਿ ਤੁਸੀਂ ਅਕਸਰ ਹੀ ਤਾਨਾ ਜਾਂ ਉਲਾਂਭਾ ਦਿੰਦੇ ਸੀ ਕਿ ਜਥੇਦਾਰ ਅਜਿਹਾ ਹੋਣਾ ਚਾਹੀਦਾ ਜਿਸ 'ਚ ਹਿੰਮਤ ਹੋਵੇ, ਦ੍ਰਿੜਤਾ ਹੋਵੇ। ਜਿਵੇਂ ਅਕਾਲੀ ਫੂਲਾ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਕਟਹਿਰੇ 'ਚ ਖੜਾ ਕੀਤਾ, ਉਵੇਂ ਹੀ ਉਹ ਵੀ ਵੱਡੇ ਵੱਡੇ ਬਾਦਸ਼ਾਹਾਂ ਵਰਗਿਆਂ ਨੂੰ ਕਟਹਿਰਿਆਂ 'ਚ ਖੜਾ ਕਰ ਸਕਣ। ਹੁਣ ਜੇਕਰ ਅਸੀਂ ਅਜਿਹਾ ਕੀਤਾ ਤਾਂ ਉਸ ਦੀ ਸਜ਼ਾ ਭੁਗਤ ਰਹੇ ਹਾਂ। ਉਹਨਾਂ ਇਹ ਵੀ ਕਿਹਾ ਕਿ ਸਜ਼ਾ ਸਾਡੇ ਲਈ ਸਜ਼ਾ ਬਣ ਕੇ ਨਾ ਰਹਿ ਜਾਵੇ, ਇਸ ਲਈ ਸਮੁੱਚੇ ਪੰਥ ਨੂੰ ਅਪੀਲ ਹੈ ਕਿ ਜਿਹੜੇ ਫੇਕ ਪੇਜ ਬਣਾ ਕੇ ਉਸ ਨੂੰ ਗਲਤ ਗੱਲਾਂ ਤੋਂ ਸਾਡੇ ਖਿਲਾਫ ਕਰਦੇ ਨੇ, ਸਮੁੱਚਾ ਖਾਲਸਾ ਪੰਥ ਉਹਨਾਂ ਖਿਲਾਫ ਲਾਮਬੰਦ ਹੋਵੇ। ਗਿਆਨੀ ਹਰਪ੍ਰੀਤ ਸਿੰਘ ਨੇ ਇੱਕ ਤਰ੍ਹਾਂ ਦਾ ਵੀ ਇਸ਼ਾਰਾ ਕਰ ਦਿੱਤਾ ਕਿ ਜਿਹੜੇ ਉਹਨਾਂ ਦੇ ਵੀਡੀਓ ਕਲਿੱਪ ਛੋਟੇ-ਛੋਟੇ ਕੱਟ ਕੇ ਜੋ ਅਕਾਲ ਤਖਤ ਸਾਹਿਬ ਦੇ ਅੰਦਰ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਲੀਡਰ ਨੂੰ ਸਾਹਮਣੇ ਪੇਸ਼ੀ ਦੇ ਦੌਰਾਨ ਸ਼ਬਦ ਕਹੇ ਗਏ, ਉਸ ਨੂੰ ਲੈ ਕੇ ਹਾਲਾਂਕਿ ਪਹਿਲਾਂ ਵੀ ਜਿਸ ਤਰ੍ਹਾਂ ਦੀ ਉਹਨਾਂ ਨੇ ਸ਼ਬਦਾਵਲੀ ਵਰਤੀ ਹੈ ਉਸ ਦੇ ਉੱਤੇ ਉਹ ਆਪਣਾ ਸਪਸ਼ਟੀਕਰਨ ਦੇ ਚੁੱਕੇ ਨੇ ਕਿ ਮਲਵਈਆਂ ਇਸ ਤਰ੍ਹਾਂ ਦੇ ਸ਼ਬਦ ਨਿਕਲ ਜਾਂਦੇ ਨੇ। ਹਾਲਾਂਕਿ ਗਿਆਨੀ ਹਰਪ੍ਰੀਤ ਸਿੰਘ ਦੀ ਇਸ ਦੀ ਦਲੀਲ ਨੂੰ ਵੀ ਮਜ਼ਬੂਤ ਨਹੀਂ ਮੰਨਿਆ ਗਿਆ ਔਰ ਕਿਹਾ ਗਿਆ ਕਿ ਜਿਹੜਾ ਇੱਕ ਅਧਿਕਾਰਤ ਅਹੁਦੇ ਉੱਤੇ ਬਿਰਾਜਮਾਨ ਹੋਵੇ ਉਸ ਨੂੰ ਵੀ ਮਰਿਆਦਾ ਦਾ ਖਿਆਲ ਜ਼ਰੂਰ ਰੱਖਣਾ ਚਾਹੀਦਾ ਹੈ। ਗਿਆਨੀ ਹਰਪ੍ਰੀਤ ਸਿੰਘ ਦੀਆਂ ਨਿੱਕੀਆਂ ਨਿੱਕੀਆਂ ਅਜਿਹੀਆਂ ਕਮਜ਼ੋਰੀਆਂ ਨੂੰ ਅੱਗੇ ਲਿਆ ਕੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਸ ਤਰ੍ਹਾਂ ਦੀ ਲੀਡਰਸ਼ਿਪ ਵੱਲੋਂ, ਸਾਰੇ ਨਹੀਂ ਪਰ ਕੁਝ ਲੀਡਰਾਂ ਵੱਲੋਂ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਕੀਤੀ ਗਈ, ਉਸ ਨੂੰ ਲੈ ਕੇ ਗਿਆਨੀ ਹਰਪ੍ਰੀਤ ਸਿੰਘ ਨੇ ਜਿਹੜਾ ਕੀ ਹੈ ਪੰਥ ਨਾਲ ਜੁੜੇ ਹੋਏ ਵਿਅਕਤੀਆਂ ਨੂੰ, ਲੋਕਾਂ ਨੂੰ, ਸੰਗਤ ਨੂੰ ਅਪੀਲ ਕੀਤੀ ਹੈ ਕਿ ਉਸ ਦਾ ਜਵਾਬ ਉਹ ਖੁਦ ਹੀ ਦੇਣ, ਜਿਸ ਤਰ੍ਹਾਂ ਦੇ ਉਹਨਾਂ ਖਿਲਾਫ ਗਲਤ ਬਿਆਨਬਾਜ਼ੀ ਕੀਤੀ ਜਾ ਰਹੀ ਹੈ। ਔਰ ਉਹਨਾਂ ਨੇ ਤੇ ਵੀ ਕਹਿ ਦਿੱਤਾ ਕਿ ਜਿਸ ਤਰ੍ਹਾਂ ਦੇ ਫੈਸਲੇ ਸੁਣਾਏ ਗਏ ਨੇ, ਉਹਨਾਂ ਦੀ ਸਜ਼ਾ ਅਸੀਂ ਭੁਗਤ ਰਹੇ ਹਾਂ। ਹੁਣ ਇਸ ਮਾਮਲੇ ਦੇ ਵਿੱਚ ਸਭ ਤੋਂ ਵੱਡਾ ਸਵਾਲੀਆ ਨਿਸ਼ਾਨ ਇਹ ਖੜਾ ਹੁੰਦਾ ਹੈ ਕਿ ਆਖਰਕਾਰ ਇਸ ਵਕਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਕੀ ਸੋਚ ਰਹੇ ਹੋਣਗੇ? ਕੀ ਉਹ ਇਹਨਾਂ ਦਿਨਾਂ ਦੇ ਵਿੱਚ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰ ਰਹੀ ਹੈ, ਉਹਨਾਂ ਸਾਰੀਆਂ ਗੱਲਾਂ ਦੇ ਨਾਲ ਸਹਿਮਤ ਨੇ ਜਾਂ ਫਿਰ ਕਿਸੇ ਗੱਲ ਤੇ ਉਹਨਾਂ ਦੀ ਅਸਹਿਮਤੀ ਹੈ? ਜੇਕਰ ਅਸਹਿਮਤੀ ਹੈ ਤਾਂ ਲੋਕਾਂ ਦੇ ਵਿੱਚ, ਸੰਗਤ ਵਿੱਚ ਜਨਤਕ ਤੌਰ ਦੇ ਉੱਤੇ ਉਹਨਾਂ ਦਾ ਹਾਲੇ ਤੱਕ ਕੋਈ ਉਦੋਂ ਬਾਅਦ ਆਦੇਸ਼ ਨਹੀਂ ਆਇਆ। ਜੇਕਰ ਉਹਨਾਂ ਵੱਲੋਂ ਵੀ ਕੋਈ ਹੁਕਮ ਜਾਂ ਆਦੇਸ਼ ਜਾਂ ਕੋਈ ਹਦਾਇਤ ਆਉਂਦੀ ਹੈ, ਚਾਹੇ ਉਹ SGPC ਲਈ ਆਵੇ, ਗਿਆਨੀ ਹਰਪ੍ਰੀਤ ਸਿੰਘ ਲਈ ਆਵੇ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਲਈ ਆਵੇ, ਇਸ ਦੇ ਲਈ ਲੋਕਾਂ ਨੂੰ ਵੀ ਉਡੀਕ ਹੈ, ਕਿਉਂਕਿ ਗਿਆਨੀ ਰਘਬੀਰ ਸਿੰਘ ਇਸ ਮਾਮਲੇ ਦੇ ਵਿੱਚ ਇਹ ਤਾਂ ਪਤਾ ਲੱਗਦਾ ਹੈ ਕਿ ਅੰਦਰ ਖਾਤੇ ਗਿਆਨੀ ਹਰਪ੍ਰੀਤ ਸਿੰਘ ਦੇ ਬਾਰੇ ਜਿਹੜੀ ਬਣਾਈ ਗਈ ਜਾਂਚ ਪੜਤਾਲੀਆ ਕਮੇਟੀ ਹੈ, ਉਸ ਦੇ ਨਾਲ ਉਹ ਸਹਿਮਤ ਨਹੀਂ ਸਨ। ਉਹ ਚਾਹੁੰਦੇ ਸਨ ਕਿ ਅਕਾਲ ਤਖਤ ਸਾਹਿਬ ਹੀ ਇਸ ਮਾਮਲੇ ਨੂੰ ਦੇਖੇ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜੀ ਬੀਤੇ ਦਿਨ ਹੋਈ ਮੀਟਿੰਗ ਵਿੱਚ ਇਹ ਵੀ ਕਿਹਾ ਕਿ ਜਿਹੜੀ ਕਮੇਟੀ ਨੇ ਜਾਂਚ ਪੜਤਾਲ ਕਰਨੀ ਹੈ, ਬਿਲਕੁਲ ਮੈਰਿਟ ਦੇ ਆਧਾਰ ਤੇ, ਨਿਰਪੱਖਤਾ ਦੇ ਆਧਾਰ ਦੇ ਉੱਤੇ ਹੋਵੇਗੀ। ਇਸ ਦੇ ਲਈ ਉਹਨਾਂ ਨੇ ਭਰੋਸਾ ਦਿਵਾਉਣ ਦੀ ਵੀ ਕੋਸ਼ਿਸ਼ ਕੀਤੀ ਹੈ। ਪਰ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀਆਂ ਚੋਣਾਂ ਦਾ ਹਵਾਲਾ ਦਿੰਦੇ ਹੋਇਆਂ ਕਿਹਾ ਕਿ ਅਸੀਂ ਇੱਕ ਮਹੀਨੇ ਦੀ ਮਿਆਦ ਵਧਾ ਰਹੇ ਹਾਂ, ਪਰ ਉਸ ਮਿਆਦ ਵਧੀ ਨੂੰ ਗਿਆਨੀ ਹਰਪ੍ਰੀਤ ਸਿੰਘ ਕਹਿ ਰਹੇ ਨੇ ਕਿ ਉਹਨਾਂ ਨੂੰ ਇੱਕ ਮਹੀਨਾ ਹੋਰ ਲਟਕਾ ਕੇ ਨਾ ਜਿਉਂਦਿਆਂ 'ਚ ਨਾ ਮਰਿਆਂ 'ਚ ਰੱਖਿਆ ਗਿਆ। ਤਾਂ ਇਸ ਤਰ੍ਹਾਂ ਦੀਆਂ ਉਹ ਗੱਲਾਂ ਤੇ ਸ਼ਬਦਾਵਲੀ ਵਰਤ ਰਹੇ ਨੇ। ਉਹਨਾਂ ਨੇ ਤੇ ਮਹਾਭਾਰਤ ਦੀ ਇੱਕ ਕਹਾਣੀ ਵੀ ਸੁਣਾਈ, ਜਿਸ ਦੇ ਵਿੱਚ ਉਹਨਾਂ ਨੇ ਵੱਡੀਆਂ ਉਦਾਹਰਨਾਂ ਦਿੰਦਿਆਂ ਹੋਇਆਂ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦਾ ਬਿਨਾਂ ਨਾਮ ਲਏ ਜਿਹੜਾ ਨਿਸ਼ਾਨਾ ਸਾਧਿਆ। ਹੁਣ ਇਸ ਤਰ੍ਹਾਂ ਦੀ ਜਿਹੜੀ ਬਿਆਨਬਾਜ਼ੀ ਹੈ ਜਾਂ ਗੱਲਬਾਤ ਹੈ, ਉਹ ਕਦੋਂ ਤੱਕ ਚੱਲਦੀ ਰਹੇਗੀ? ਆਖਰਕਾਰ SGPC ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਇਸ ਮਾਮਲੇ ਵਿੱਚ ਕੀ ਚਾਹੁੰਦੇ ਨੇ, ਉਹ ਵੀ ਕਿਤੇ ਨਾ ਕਿਤੇ ਮੰਨਿਆ ਜਾ ਰਿਹਾ ਹੈ, ਕਿਉਂਕਿ ਉਹਨਾਂ ਦੇ ਹੀ ਸਾਥੀ ਜਿਹੜੇ ਮੈਂਬਰ ਨੇ ਅੰਤਰਿਮ ਕਮੇਟੀ ਦੇ ਵਿੱਚ ਸ਼ਾਮਲ, ਉਹੀ ਦੱਸਦੇ ਨੇ ਕਿ ਇਸ ਵਕਤ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੀ ਕਿਤੇ ਨਾ ਕਿਤੇ ਦਬਾਅ ਦੇ ਹੇਠ ਚੱਲ ਰਹੇ ਨੇ। ਪਰ ਸਵਾਲ ਫਿਰ ਪੈਦਾ ਹੁੰਦਾ ਹੈ ਕਿ ਹਾਲੇ ਵੀ ਉਹਨਾਂ ਉੱਤੇ ਦਬਾਅ ਕਿਸ ਦਾ ਹੈ, ਕਿਉਂਕਿ ਉਹ ਤਾਂ ਸ਼੍ਰੋਮਣੀ ਸੰਸਥਾ ਦੇ ਮੁਖੀ ਨੇ ਤੇ ਮੁਖੀ ਜਿਹੜਾ ਇੱਕ ਮਿੰਨੀ ਪਾਰਲੀਮੈਂਟ ਸਿੱਖਾਂ ਦੀ, ਉਸ ਦੇ ਮੁਖੀ ਨੂੰ ਵੀ ਜੇਕਰ ਦਬਾਅ ਚੋਂ ਲੰਘਣਾ ਪਵੇ ਤਾਂ ਫਿਰ ਹਾਲਾਤ ਕੀ ਹੋਣਗੇ, ਫੈਸਲੇ ਕਿਵੇਂ ਲਏ ਜਾਣਗੇ? ਇਸ ਤਰ੍ਹਾਂ ਦੀਆਂ ਗੱਲਾਂ ਆਮ ਦੇਖਣ ਤੇ ਸੁਣਨ ਨੂੰ ਮਿਲ ਰਹੀਆਂ ਨੇ। ਪਰ ਹੁਣ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਕੀ ਪੈਂਤੜਾ ਅਪਣਾਉਂਦੇ ਨੇ ਔਰ ਇੱਕ ਮਹੀਨਾ ਵੀ ਜੇਕਰ ਮਿਆਦ ਵਧੀ ਹੈ ਤੇ ਇਸ ਮਹੀਨੇ ਦੇ ਦੌਰਾਨ ਜਾਂਚ ਪੜਤਾਲ ਕਿੱਥੇ ਜਾ ਕੇ ਪੈਂਦੀ ਹੈ, ਕਿ ਇਸੇ ਤਰ੍ਹਾਂ ਹੋਰ ਅੱਗੇ ਵਧਾਈ ਜਾਵੇਗੀ ਮਿਆਦ ਸਮਾਂ ਸੀਮਾ। ਔਰ ਦੂਜੇ ਪਾਸੇ 2 ਦਸੰਬਰ ਨੂੰ ਆਏ ਜਿਹੜੇ ਜਥੇਦਾਰ ਸਾਹਿਬਾਨ ਦੇ ਹੁਕਮ ਨੇ, ਹਦਾਇਤਾਂ ਨੇ, ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੇ ਵੀ ਸਵਾਲ ਉੱਠ ਰਹੇ ਨੇ ਕਿ ਵਰਕਿੰਗ ਕਮੇਟੀ ਦੀ ਆਖਰਕਾਰ ਮੀਟਿੰਗ ਵਿੱਚ ਫੈਸਲੇ ਕਿਉਂ ਨਹੀਂ ਲਏ ਜਾ ਰਹੇ, 7 ਮੈਂਬਰੀ ਬਣਾਈ ਕਮੇਟੀ ਨੂੰ ਹਰੀ ਝੰਡੀ ਕਿਉਂ ਨਹੀਂ ਦਿੱਤੀ ਜਾ ਰਹੀ ਔਰ ਨਾਲ ਹੀ ਜਿਹੜੇ ਅਸਤੀਫੇ ਪ੍ਰਵਾਨ ਕਰਨ ਦੀ ਗੱਲ, ਅਸਤੀਫੇ ਪ੍ਰਵਾਨ ਕਿਉਂ ਨਹੀਂ ਹੋਏ। ਇਸ ਦੇ ਬਾਰੇ ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆਪਣੇ ਪੱਧਰ ਦੇ ਉੱਤੇ ਕਾਨੂੰਨੀ ਹਵਾਲੇ ਦੇ ਰਹੀ ਹੈ ਕਿ ਪਾਰਟੀ ਦੀ ਮਾਨਤਾ ਨੂੰ ਖਤਰਾ ਪੈ ਸਕਦਾ ਹੈ ਜੇਕਰ ਅਸੀਂ ਹੂ ਬਹੂ ਉਸੇ ਤਰ੍ਹਾਂ ਜਿਹੜੇ ਹੁਕਮ ਲਾਗੂ ਕਰ ਲੈਂਦੇ ਆ। ਪਰ ਇਸ ਨੂੰ ਲੈ ਕੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਕਾਨੂੰਨੀ ਹਵਾਲੇ ਦੇ ਰਹੀ ਹੈ, ਉੱਥੇ ਹੀ ਜਿਹੜਾ ਬਾਗੀ ਧੜੇ ਦੇ ਵਿੱਚ ਕੁਝ ਲੀਡਰਾਂ ਦਾ ਇਹ ਕਹਿਣਾ ਹੈ ਕਿ ਇਹ ਸਿਰਫ ਆਨੇ ਬਹਾਨੇ ਕਿਸੇ ਤਰ੍ਹਾਂ ਫੈਸਲਿਆਂ ਤੋਂ ਮੁਨਕਰ ਹੋਣ ਦੀ ਗੱਲ ਹੈ। ਇੱਥੋਂ ਤੱਕ ਕਿ ਬਾਗੀ ਲਹਿਰ ਜਾਂ ਸੁਧਾਰ ਲਹਿਰ ਜਿਹੜੀ ਬਣੀ ਸੀ ਜਿਹੜੀ ਭੰਗ ਕਰ ਦਿੱਤੀ ਗਈ। ਬਾਗੀ ਧੜੇ ਦੇ ਇੱਕ ਆਗੂ ਚਰਨਜੀਤ ਸਿੰਘ ਬਰਾੜ ਵੱਲੋਂ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਇੱਥੋਂ ਤੱਕ ਕਹਿ ਦਿੱਤਾ ਗਿਆ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਮੰਨਣ ਤੋਂ ਇਨਕਾਰੀ ਹੋ ਚੁੱਕੇ ਨੇ ਤੇ ਅਕਾਲ ਤਖਤ ਸਾਹਿਬ ਦੇ ਨਾਲ ਮੱਥਾ ਲਾ ਰਹੇ ਨੇ ਤੇ ਮੱਥਾ ਨਹੀਂ ਲਾਉਣਾ ਚਾਹੀਦਾ। ਹੁਣ ਇੱਥੇ ਠੀਕ ਕੌਣ ਹੈ, ਸਟੈਂਡ ਕਿਸ ਦਾ ਕਿੱਥੇ ਠੀਕ ਹੈ, ਕਿੱਥੇ ਗਲਤ ਹੈ, ਇਸ ਦੇ ਬਾਰੇ ਤੁਹਾਨੂੰ ਕੀ ਲੱਗਦਾ ਹੈ, ਤੁਹਾਡੀ ਸਮਝ ਕੀ ਕਹਿੰਦੀ ਹੈ? ਤੁਸੀਂ ਵੀ ਆਪਣੀ ਸਮਝ ਦੇ ਮੁਤਾਬਕ ਆਪਣੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ। ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।